ਨਾਮ ਹੈ?
ਮੱਖਣ ਸਿੰਘ ਹੈ ਜੀ।
ਪਿੰਡ ਜੀ?
ਲੌਂਗੋਵਾਲ ਜੀ। 23 ਸਾਲ ਦੀ ਉਮਰ ਜੀ। ਜਗਪਾਲ ਸਿੰਘ ਨਾਂ ਤੀ ਜੀ ਉਹਦਾ।
ਕੀ ਕੰਮ ਕਰਦਾ ਸੀ?
ਕਬੱਡੀ ਖੇਡਦਾ ਸੀ ਜੀ।
ਕੀ?
ਇਹ ਜੀ ਬਸ ਮੇਰੇ ਕੁੜਮ ਨਾਲ ਥੋੜ੍ਹਾ ਜਿਹਾ ਬਸ ਆਪ ਚ ਘੱਟ ਉਹ ਕਰਦੇ ਸੀਗੇ। ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਓ। ਦੋ ਕੁੜੀਆਂ ਸੀਗੀਆਂ, ਦੋ ਕੁੜੀਆਂ ਸੀਗੀਆਂ, ਵੀ ਦੂਜੀ ਕੁੜੀ ਦਾ ਰਿਸ਼ਤਾ ਲਓ। ਉਹਦੇ ਦੋ ਵਿਆਹ ਹੋਏ ਹੋਏ ਨੇ, ਉਹ ਜਾਤ ਹੋਰ ਤੀ ਜੀ, ਅਸੀਂ ਨਹੀਂ ਉਹਦਾ ਲੈਤਾ ਰਿਸ਼ਤਾ। ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ੍ਹ ਉਹਨੇ ਆ ਕੇ ਬੰਦਾ ਨੇ ਗੋਲੀ ਮਾਰਤੀ।
ਕਿੱਥੇ ਮਾਰੀ?
ਖੇਤ ਰਹਿੰਦੇ ਜੀ ਆਪਾਂ, ਹਿੱਕ 'ਚ ਮਾਰੀ ਜੀ।
ਤੁਹਾਡੇ ਘਰੇ ਆਏ ਸੀ?
ਹਾਂਜੀ, ਘਰੇ ਹੀ ਅੰਦਰ ਮਾਰ ਕੇ ਗਏ।
ਘਰ ਹੋਰ ਕੌਣ ਕੌਣ ਸੀ ਇੱਥੇ?
ਅਸੀਂ ਤਾਂ ਜੀ, ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਸੀ ਜੀ ਘਰੇ, ਇੱਕ ਮੇਰੇ ਘਰ ਵਾਲੀ ਸੀਗੀ ਤੇ ਇੱਕ ਮੇਰਾ ਮੁੰਡਾ ਸੀ। ਤੇ ਦੂਜਾ ਹੈਗਾ ਸੀਗਾ, ਉਹ ਅੰਦਰ ਚਾਹ ਪੀ ਜਾਂਦਾ ਸੀਗਾ। ਇਹਨੇ ਆ ਕੇ ਬਾਹਰ ਚ ਹਾਕ ਮਾਰੀ ਹੈ ਆਪਦੀ ਕੁੜੀ ਨੂੰ, ਉਹ ਕਹਿੰਦਾ ਰੱਬੇ ਨੂੰ ਫੋਨ ਕਰਕੇ ਸੱਦਿਆ ਹੈਗਾ। ਬਾਈ ਜਦੋਂ ਹਾਕ ਮਾਰੀ, ਉਹ ਉਹਦੀ ਬਾਹਰ ਆ ਗਈ। ਉਹ ਮੇਰੇ ਘਰ ਵਾਲੀ ਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ। ਜਦੋਂ ਮੇਰੇ ਮੁੰਡੇ ਨੇ ਛੋਟੇ ਨੇ ਕਹਿਤਾ, ਜਗਪਾਲ ਨੇ, ਵੀ ਤੂੰ ਮੇਰੀ ਮਾਂ ਨੂੰ ਕਿਉਂ ਬੋਲਦੀ ਐ? ਉਹ ਬਸ ਉਹਨੇ ਚੱਕ ਕੇ ਪਤੰਦਰ ਨੇ ਗੋਲੀ ਮਾਰੀ।
ਤੇ ਮੌਕੇ ਤੋਂ ਫਰਾਰ ਹੋ ਗਏ ਫਿਰ?
ਹਾਂਜੀ, ਗੱਡੀ ਲੈ ਕੇ ਭੱਜ ਗਏ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਤੁਹਾਡੇ?
ਇੱਕ ਬੇਟਾ ਜੀ ਤੇ ਮੈਂ, ਮੇਰੇ
ਕੀ ਚਾਹੁੰਦੇ ਹੋ?
ਬਈ ਇਨਸਾਫ ਹੋਣਾ ਚਾਹੀਦਾ ਜੀ, ਇਨਸਾਫ ਹੋਣਾ
ਪੁਲਿਸ ਵੱਲੋਂ ਕਿੱਦਾਂ ਦੀ ਕਾਰਵਾਈ ਚੱਲ ਰਹੀ ਹੈ?
ਬਸ ਜੀ, ਹਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਬਸ ਊਂ ਨਾਂ ਜਿਹੜਾ ਲਿਖ ਲਏ, ਹਜੇ ਕੋਈ ਕਾਰਵਾਈ ਹੋਈ।
ਬਿਆਨ ਹੋ ਗਏ?
ਹਾਂਜੀ, ਬਿਆਨ ਹੋ ਗਏ।
ਸਰ, ਕੀ ਨਾਮ ਆ ਤੇ ਕੀ ਮਾਮਲਾ ਜੀ? ਤੁਹਾਡਾ ਕੀ ਨਾਮ ਆ ਜੀ ਤੇ ਕੀ ਮਾਮਲਾ ਲੈ ਕੇ?
ASI Jasvir Singh, ਥਾਣਾ ਲੌਂਗੋਵਾਲ ਜੀ।
ਕੀ ਘਟਨਾ ਹੋਈ ਹੈ ਸਰ?
ਇਹ ਸਰ, ਕੱਲ੍ਹ ਸਾਨੂੰ ਕੋਈ 4:45 ਦੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਜਗਪਾਲ ਸਿੰਘ ਉਰਫ ਕਾਲਾ ਸਨ ਆਫ ਮੱਖਣ ਸਿੰਘ, ਮੰਡੇਰ ਕਲਾਂ ਰੋਡ ਵਾਸੀ ਲੌਂਗੋਵਾਲ ਦੀ ਗਨ ਸ਼ਾਟ ਨਾਲ ਡੈਥ ਹੋ ਗਈ। ਫਿਰ ਉਹ ਤੋਂ ਬਾਅਦ ਉਹਦਾ ਮ੍ਰਿਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ SHO ਸਾਹਿਬ ਕੋਲੇ, ਇੰਸਪੈਕਟਰ ਜਤਿੰਦਰਪਾਲ ਜੀ ਕੋਲੇ, ਮੁੱਖ ਅਫਸਰ ਥਾਣਾ ਲੌਂਗੋਵਾਲ ਕੋਲੇ ਸਟੇਟਮੈਂਟ ਲਿਖਾਈ ਵੀ ਇਹਦਾ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ ਚਮਕੌਰ ਸਿੰਘ ਉਹ ਇੱਥੇ ਚੀਮਾ ਵਿਖੇ ਵਿਆਹਿਆ ਹੋਇਆ ਸੀ।
ਜੀ,
ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੂੰ ਤੂੰ ਮੈਂ ਮੈਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ। ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ। ਉਹਦਾ ਫਾਦਰ ਸੁਰਮੁਖ ਸਿੰਘ ਆ ਗਿਆ, ਉਹਦੇ ਘਰ ਵਾਲੀ
ਚਮਕੌਰ ਸਿੰਘ ਜੀ।
ਸੁਰਮੁਖ ਸਿੰਘ, ਉਹਦੇ ਘਰ ਵਾਲੀ ਮਨਦੀਪ ਕੌਰ, ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹਨੂੰ ਕੁੜੀ ਨੂੰ ਲੈਣ ਵਾਸਤੇ। ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫਿਰ ਡਿਸਪਿਊਟ ਹੋ ਗਿਆ, ਤੂੰ ਤੂੰ ਮੈਂ ਮੈਂ ਹੋ ਗਈ ਕਿਸੇ ਗੱਲੋਂ। ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ, ਇਹਦਾ ਇਹ ਜਿਹੜੇ ਇਹਨੇ ਸੁਰਮੁਖ ਸਿੰਘ ਹੈ ਆਪਣੇ ਵਾਸੀ ਚੀਮਾ, ਇਹਨੇ ਉਹਦੇ ਗਨ ਸ਼ਾਟ ਦੇ ਉਹਦੇ ਫਾਇਰ ਇੱਕ ਸੱਜੀ ਕੂਹਣੀ ਦੇ ਵਿੱਚ ਮਾਰਿਆ, ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ। ਇਹ ਜਿਹੜਾ ਜਗਪਾਲ ਸਿੰਘ ਹੈ ਉਰਫ ਕਾਲਾ, ਇਹਦੀ ਮੌਕੇ ਤੇ ਐਟ the spot death ਹੋ ਗਈ।
ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਕਿੰਨੇ ਜਾਣੇ ਤੇ ਜੀ?
ਕਾਰਵਾਈ ਜੀ, ਮੁਕੱਦਮਾ ਨੰਬਰ 151 ਅੰਡਰ ਸੈਕਸ਼ਨ 103, 100।
61 ਜਿਮਨ 2 BNS 25 27 54 59, ਥਾਣਾ ਲੌਂਗੋਵਾਲ ਮੁਕੱਦਮਾ ਦਰਜ ਕਰ ਲਿਆ ਜੀ। ਦੋਸ਼ੀ ਦੇ ਘਰ ਰੇਡ ਕੀਤੀ, ਦੋਸ਼ੀ ਭੱਜਿਆ ਹੋਇਆ। ਉਹਨਾਂ SHO ਸਾਹਿਬ ਪੋਸਟਮਾਰਟਮ ਕਰਵਾ ਰਹੇ ਨੇ। ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਬਣਾ ਦੇਣਗੇ, ਜਲਦੀ ਗ੍ਰਿਫਤਾਰ ਕਰ ਲੈਣਗੇ।
ਕੀ ਨਾਮ ਹੈ ਭਾਜੀ?
ਜਸਵੀਰ ਸਿੰਘ ਹੈ।
ਉਮਰ ਜੀ?
ਉਮਰ 29 ਸਾਲ।
ਕੀ ਕਹਿਣਾ ਚਾਹੁੰਦੇ ਹੋ ਕਿ ਜਿੱਦਾਂ ਦੀ ਘਟਨਾ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰਾ ਬ੍ਰਦਰ ਸੀ। ਮੈਂ ਰਿਸ਼ਤਾ ਮੈਂ ਕਰਾਇਆ ਸੀ ਯਾਨੀ ਕਿ। ਵੀ ਗੱਲ ਕੀ ਹੋਈ ਹੈ ਜੀ, ਦੇਖੋ ਗੁੜੀਆ ਨੂੰ ਲੈਣ ਆਏ ਸੀ, ਇਹਨਾਂ ਨੇ ਆਖਿਆ ਵੀ ਗੁੜੀਆ ਵੀ ਬਿਮਾਰ ਆ, ਵੀ ਕੱਲ ਨੂੰ ਲੈ ਜਿਓ, ਤੇ ਉਹਨਾਂ ਨੇ ਸੁਣੀ ਨਹੀਂ। ਜਦੋਂ ਬਾਅਦ ਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐਂ ਕਰਕੇ ਐਂ ਕਰ ਗਏ ਜੀ। ਅਸੀਂ ਗਏ ਵੀ ਰੌਲਾ ਵੀ ਪਾਇਆ ਵੀ ਇਹ ਤਾਂ ਗੱਲ ਹੋ ਨਹੀਂ ਸਕਦੀ। ਜਦੋਂ ਅਸੀਂ ਜਾਂਦੇ ਨੂੰ ਗਏ ਜੀ, ਮੇਰੇ ਜਾਂਦੇ ਨੂੰ ਇਹ ਚੱਕ ਲਿਆਏ ਸੀਗੇ ਵੀ ਬਹੁਤ ਮਾੜਾ ਕਰਕੇ ਆਏ। ਕੋਈ ਐਡੀ ਬੈਂਸ ਹੀ ਨਹੀਂ ਤੀ ਜੀ ਬੱਚੇ ਦੀ ਉਹਦੀ।
ਕੀ ਨਾਮ?
ਕਬੱਡੀ ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ, ਆਪਦਾ ਕਾਰੋਬਾਰ ਕਰਕੇ ਬੈਲਟ ਦਾ ਕੰਮ ਕਰਦਾ ਜੀ, ਮਿਹਨਤਦਾਰੀ ਸੀਗਾ, ਯਾਨੀ ਕਿ ਲੜਾਈ ਵਾਲਾ ਤਾਂ ਉਹਦਾ ਕਿਸੇ ਨਾਲ ਹੈ ਹੀ ਨਹੀਂ ਸੀ।
ਕਿਹੜੇ ਬੰਦੇ ਨੇ ਅੰਜਾਮ ਦਿੱਤਾ ਵਾਰਦਾਤ ਨੂੰ? ਨਾਮ ਕੀ ਹੈ ਉਹਨਾਂ ਦਾ?
ਕਿਵੇਂ ਜੀ? ਉਹਨਾਂ ਦਾ ਨਾਮ ਊਂ ਤਾਂ ਚਮਕੌਰ ਸਿੰਘ ਕਹਿੰਦੇ ਨੇ ਜੀ, ਪਿੰਡ 'ਚ ਉੱਥੇ ਕਹਿੰਦੇ ਨੇ ਬੂਟਾ।
ਉਹ ਕਿਹੜੇ ਪਿੰਡ ਦੇ ਨੇ?
ਚੀਮਿਆਂ ਦੇ। ਮੈਂ ਹੀ ਰਿਸ਼ਤਾ ਕਰਾਇਆ ਸੀ।
ਤੁਸੀਂ ਰਿਸ਼ਤਾ?
ਹਾਂਜੀ, ਮੈਂ ਰਿਸ਼ਤਾ ਕਰਾਇਆ ਜੀ। ਇਹ ਗੁੜੀਆ ਪਿੱਛੇ ਜੀ, ਇਹ ਗੁੜੀਆ ਨੂੰ ਲੈ ਕੇ ਸੰਗਰੂਰ ਆਏ ਹੋਏ ਸੀ ਜੀ, ਸੀਸੂ ਕੇਰੀਆ ਤੇ। ਉਹਨਾਂ ਨੇ ਬੇਟੇ ਨੇ ਵੀ ਜਿਹੜੇ ਤੇ ਗੋਲੀ ਵੱਜੀ ਹੈ ਜੀ, ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ। ਮੈਂ ਕਿਹਾ ਜੀ ਐਂ ਕਰਕੇ ਸੀਸੂ ਕੇਰੀਆ ਦੇ ਭਾਈ ਮੇਰੇ ਤਾਂ ਬੱਚੇ ਠੀਕ ਹੁੰਦੇ ਰਹੇ ਨੇ, ਵੀ ਤੂੰ ਉੱਥੇ ਲੈ ਜਾ। ਉਹ ਬੇਟਾ ਇੱਥੇ ਲੈ ਕੇ ਆਇਆ ਸੀ। ਮਗਰੋਂ ਪਤਾ ਨਹੀਂ ਗੁੜੀਆ ਨੇ ਫੋਨ ਕਰਿਆ ਹੋਊ ਜੀ, ਦੇਖੋ ਕੋਲੇ ਨਹੀਂ ਸੀ ਅਸੀਂ ਤਾਂ, ਵੀ ਮੈਨੂੰ ਲੈ ਜਾਓ ਆ ਕੇ। ਉਧਰੋਂ ਬੱਚੇ ਨੂੰ ਫੋਨ ਕਰਕੇ ਬੁਲਾਇਆ। ਉਹ ਦੂਜੀ ਬੇਟੀ ਦਾ ਰਿਸ਼ਤਾ ਕਹਿੰਦੇ ਸੀ। ਉਹ ਕਹਿੰਦਾ ਵੀ ਮੈਂ ਲੈਂਦਾ ਨਹੀਂ, ਕਿਉਂ ਕਾਸਟ ਜਨਾਨੀ ਜਿਹੜੀ ਉਹਦੇ ਘਰ ਦੇ ਦੀ, ਉਹ ਮੈਰਿਜ ਹੁਣ ਦੁਬਾਰੇ ਹੋਈ ਸੀ। ਹੁਣ ਇਹਨਾਂ ਨੂੰ ਧਮਕੀ ਦੇ ਗਿਆ, ਮੈਨੂੰ ਵੀ ਧਮਕੀ ਦੇ ਕੇ ਗਿਆ, ਕਹਿੰਦਾ ਵੀ ਵਿਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ।